ਕੇ ਲੱਸੀ ਪਾ ਕੇ ਆ। ਚੱਲ ਚੱਲ ਲੱਸੀ ਪਾ ਕੇ, ਤੂੰ ਲੱਸੀ ਪਾ ਕੇ।
ਵਧੀਆ ਕੁੜੀ।
ਹਾਂ ਭਾਈ, ਤੁਸੀਂ ਰੌਲਾ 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 ਨਾ ਪਾਓ, ਤੁਸੀਂ ਬੈਠੋ, ਤੁਸੀਂ ਬੈਠੋ ਤਾਂ ਸਹੀ ਮਾੜਾ ਜਿਹਾ।
ਕੋਈ ਤਾਂ ਦੱਸੋ ਯਾਰ, ਕੋਈ ਜੀਮਾਨ ਹੈ ਯਾਰ ਤੁਹਾਡਾ? ਨਾ ਤਾਂ ਸਾਨੂੰ ਕਹਿ ਰੱਖਿਆ ਉਧਰੋਂ, ਅਸੀਂ ਕੁੜੀ ਵਾਲਿਆਂ ਨੂੰ ਕਹਿ ਰੱਖਿਆ ਯਾਰ। ਨਾਲੇ ਵਿੱਚ ਤੁਸੀਂ ਇਹਨਾਂ ਨੂੰ ਫਸਾਈ ਜਾਂਦੇ ਯਾਰ, ਨਵੇਂ ਬੰਦੇ ਯਾਰ।
ਬੈਠੋ ਸਿਰਾ, ਬੈਠੋ ਇੱਧਰ ਬੈਠ ਲੈ, ਚੱਲ ਬੈਠੋ, ਬੈਠ ਕੇ ਗੱਲ ਕਰਦੇ।
ਹੁਣ ਤਾਂ ਇੱਕ ਵਿਚੋਲੇ ਪੰਜ ਪਈ ਜਾਂਦੇ।
ਓਏ ਤੁਸੀਂ ਗੱਲ ਤਾਂ ਸੁਣੋ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ।
ਤੁਸੀਂ ਪਹਿਲਾਂ ਤਾਂ ਕਰਾਇਆ ਨਹੀਂ ਯਾਰ, ਜਦੋਂ ਲੋੜ ਸੀਗੀ ਉਹ ਤਾਂ ਕੋਈ ਆਇਆ ਨਹੀਂ ਤੁਹਾਡੇ ਯਾਰ।
ਓਏ ਗੱਲ ਪੁੱਤ, ਗੱਲ ਸੁਣੋ, ਗੱਲ ਸੁਣੋ,
ਹੁਣ ਜੇ ਹੁਣ ਅਸੀਂ ਗੱਲ ਤੋਰੀ ਆ, ਵਿਚੋਲਾ ਦਾ 10 ਗੇੜੇ ਵੱਜ ਗਏ ਸਾਡੇ ਯਾਰ।
ਮੇਰੀ ਗੱਲ ਸੁਣੋ, ਤੁਸੀਂ 5-7 ਦਿਨ ਰੁਕ ਜਾਓ, ਦੋਨੇ ਤਰ੍ਹਾਂ ਨੂੰ ਕਹਿਣਾ, ਤੁਸੀਂ 5-7 ਦਿਨ ਰੁਕ ਜਾਓ।
ਚਾਚਾ, ਪੰਜ ਨਹੀਂ ਸੱਤ ਨਹੀਂ ਦੇਣਾ, ਅਸੀਂ ਤੜਕੇ ਕੁੜੀ ਦਿਖਾਉਣੀ ਆ, ਅੱਧੇ ਪੈਸੇ ਕਰ ਦੋ ਬਸ ਵਿਚੋਲਾ ਸਾਡੇ
ਤੁਹਾਨੂੰ
ਉਹ ਛੇਰਾ
ਨਾਲ।
ਪੈਸੇ ਦਾ ਇੰਤਜ਼ਾਮ ਕਰੋ ਤੇ ਅਸੀਂ ਜਾਈਏ।
ਫਿਰ ਹੁਣ ਤੁਰਤ
ਕਿਵੇਂ ਕਰਦੇ ਜਦੋਂ ਅਸੀਂ ਰਿਸ਼ਤਾ
ਪੈਰ ਤਾਂ ਮੇਰੇ ਕੋਲੇ ਵੀ ਹੈ ਨਹੀਂ ਕੋਈ ਰੁਪਈਆ।
ਤੁਹਾਡੇ ਨਾਲ ਤਾਂ ਕੋਈ ਗੱਲ ਹੀ ਨਹੀਂ, ਸਾਡੀ ਗੱਲ ਚਾਚੇ ਨਾਲ ਆ।
ਸਾਡੀ ਵੀ ਗੱਲ ਚਾਚੇ ਨਾਲ ਹੀ ਹੈ।
ਉਹ ਗੱਲ ਤਾਂ ਭਾਈ ਦੋਨਾਂ ਦੀ ਮੇਰੇ ਨਾਲ, ਮੇਰੀ ਸੁਣੋ ਗੱਲ, ਦੇਖੋ ਆਪਾਂ ਠੰਡੇ ਮੱਤੇ ਨਾਲ ਕੰਮ ਕਰਨਾ, ਮੇਰੇ ਕੋਲੇ ਤਾਂ ਹੁਣ ਕੁਝ ਨਹੀਂ, ਮੈਂ ਜਾਊਂ ਕਿਸੇ ਭੈਣ ਭਾਈ ਦੇ ਗਲ ਪਊ ਜਾ ਕੇ।
ਅਸੀਂ ਤਾਂ
ਚਾਚਾ, ਕਿਵੇਂ ਮਰਜ਼ੀ ਕਰ, ਅਸੀਂ ਜ਼ਮਾਨ ਕੀਤੀ ਆ।
ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਅਸੀਂ ਪੈਸੇ ਵੀ ਘੱਟ ਕਰਾ ਦੇਂਗੇ ਚਾਚਾ, ਅਸੀਂ ਕਰਾਵਾਂਗੇ ਰਿਸ਼ਤਾ।
ਆਇਆ ਹੁਣ ਆਪਾਂ ਵੀ ਨਹੀਂ ਦਿੰਦੇ ਯਾਰ।
ਆਇਓ ਫਿਰ, ਚੱਲ ਫੇਰ ਆ ਜਾਓ ਫਿਰ।
ਓ ਤੁਸੀਂ ਭਾਈ ਗੁੱਸੇ ਕਾਹਨੂੰ ਹੁੰਦੇ ਹੋ?
ਐਂ ਕਿਵੇਂ?
ਹੋ ਹੋ ਸੁਣ ਲਓ ਤੂੰ ਤਾਂ।
ਅਸੀਂ।